ਪਿਆਰੀ ਸਾਧ ਸੰਗਤ ਜੀ, ਪੂਰਨ ਬ੍ਰਹਮ ਗਿਆਨੀ, ਪਰਉਪਕਾਰੀ, ਸਮਬਿਰਤੀ, ਸਮਦ੍ਰਿਸ਼ਟੀ ਮਹਾਂਪੁਰਖ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਦੇ ਸਿੱਖਾਂ ਦੇ ਪ੍ਰਤੀ ਕੁਝ ਬਚਨ ਹਨ, ਜੋ ਦਾਸ ਆਪ ਜੀ ਦੇ ਸਨਮੁਖ ਰੱਖ ਰਿਹਾ ਹੈ। ਆਓ ਬੜੇ ਪ੍ਰੇਮ ਅਤੇ ਸ਼ਰਧਾ ਨਾਲ ਸਰਵਣ ਕਰੀਏ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੁਰਸਿੱਖ ਮੀਤ ਚਲੋ ਗੁਰ ਚਾਲੀ। ਸਤਿਗੁਰੂ ਜੀ ਦੀ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸੇ ਵੀ ਮੰਜ਼ਿਲ ਤੇ ਪਹੁੰਚਣ ਲਈ ਰਸਤੇ ਦੀ ਜਾਂ ਕਹਿ ਲਓ ਪੌੜੀ ਦੀ ਲੋੜ ਪੈਂਦੀ ਹੈ। ਸਾਨੂੰ ਮਨੁੱਖ ਜਨਮ ਦੀ ਮੰਜ਼ਿਲ ਗੁਰੂ ਆਸ਼ਿਆਂ ਅਨੁਸਾਰ ਚੱਲ ਕੇ ਸੱਚਖੰਡ ਵਸੈ ਨਿਰੰਕਾਰ ਤੱਕ ਪਹੁੰਚਣ ਦੀ ਹੈ। ਅਸੀਂ ਪਰਮਾਤਮਾ ਤੋਂ ਬਹੁਤ ਜਨਮਾਂ ਤੋਂ ਵਿਛੜੇ ਹੋਏ ਹਾਂ। ਅਸੀਂ ਆਪਣੀਆਂ ਪਿਛਲੀਆਂ ਗਲਤੀਆਂ ਕਰਕੇ ਕਈ ਜਨਮਾਂ ਦੇ ਭਟਕ ਰਹੇ ਹਾਂ ਤੇ ਹੁਣ ਕਲਯੁਗ ਵਿੱਚ ਗੁਰਮਤਿ ਦਾ ਇੱਕੋ ਇੱਕ ਰਸਤਾ ਹੈ, ਰਹਿਣੀ ਰਹੈ ਸੋਈ ਸਿੱਖ ਮੇਰਾ ਅਥਵਾ ਰਹਿਤ ਪਿਆਰੀ ਮੁਝਕੋ ਸਿੱਖ ਪਿਆਰਾ ਨਾਹੀ। ਸਾਡਾ ਨਿਸ਼ਾਨਾ ਹੈ ਆਨੰਦ ਸਰੂਪ ਦੀ ਪ੍ਰਾਪਤੀ, ਸਦਾ ਰਹਿਣ ਵਾਲਾ ਸੁੱਖ, ਆਤਮਿਕ ਸੁੱਖ। ਸੋ ਇਸ ਦੀ ਪ੍ਰਾਪਤੀ ਗੁਰ ਸਿੱਖਿਆ ਗੁਰਮਤਿ ਦੁਆਰਾ ਹੀ ਹੋ ਸਕਦੀ ਹੈ। ਖਾਣ ਪੀਣ ਨਾਲ, ਹੱਸਣ ਸੌਣ ਨਾਲ, ਕਿਸੇ ਦੀ ਚੁਗਲੀ ਈਰਖਾ ਕਰਕੇ, ਨਿਗੁਰੇ ਪੁਣੇ ਕਰਕੇ, ਦੁਰਮਤ ਅਨੁਸਾਰ ਅਸੀਂ ਹਮੇਸ਼ਾ ਦੁੱਖ ਭੋਗਦੇ ਹਾਂ। ਬਾਰ-ਬਾਰ ਜੰਮਣ ਤੇ ਮਰਨ ਦਾ ਗੇੜਾ ਬਣਿਆ ਰਹਿੰਦਾ ਹੈ ਤੇ ਖੂਹ ਦੀਆਂ ਟਿੰਡਾਂ ਵਾਂਗ ਚੱਲਦਾ ਰਹਿੰਦਾ ਹੈ। ਪਰ ਸਾਨੂੰ ਸਤਿਗੁਰਾਂ ਨੇ ਇਸ ਗੇੜ ਵਿੱਚੋਂ ਨਿਕਲਣ ਲਈ ਇਹ ਗਾਢੀ ਰਾਹ ਬਖਸ਼ਿਆ ਹੈ। ਸੋ ਆਓ ਸਾਧ ਸੰਗਤ ਜੀ, ਉਸ ਰਾਹ ਦੇ ਨਿਯਮਾਂ ਨੂੰ ਪੜ੍ਹੀਏ, ਯਾਦ ਰੱਖੀਏ, ਆਪਣੇ ਬੱਚਿਆਂ ਨੂੰ ਯਾਦ ਕਰਾਈਏ ਤੇ ਹੋਰਨਾਂ ਨੂੰ ਵੀ ਇਸ ਤੇ ਚੱਲਣ ਲਈ ਪ੍ਰੇਰਣਾ ਕਰੀਏ। ਸੋ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਇਹ ਯਾਦ ਰੱਖਣਾ ਜ਼ਰੂਰੀ ਹੈ ਕਿ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਬਿਨਾਂ ਸਾਡਾ ਕੋਈ ਹੋਰ ਗੁਰੂ ਨਹੀਂ ਹੈ। ਅਸੀਂ ਹੋਰ ਕਿਸੇ ਨੂੰ ਵੀ ਗੁਰੂ ਨਹੀਂ ਮੰਨਣਾ। ਸੰਤ ਮਹਾਂਪੁਰਸ਼, ਗੁਰਮੁਖ, ਸਾਧ ਸੰਗਤ ਨੂੰ ਗੁਰੂ ਰੂਪ ਜਾਣ ਕੇ ਹੀ ਸਤਿਕਾਰ ਕਰਨਾ ਹੈ, ਪਰ ਗੁਰੂ ਨਹੀਂ ਮੰਨਣਾ। ਬਾਕੀ ਸਾਰੇ ਧਰਮਾਂ ਦਾ ਸਤਿਕਾਰ ਵੀ ਕਾਇਮ ਰੱਖਣਾ ਹੈ। ਕਿਸੇ ਵੀ ਸੱਚੇ ਧਰਮ ਦੀ ਨਿਰਾਦਰੀ ਨਹੀਂ ਕਰਨੀ। ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਖਰ ਅੱਖਰ ਤੇ ਗੁਰੂ ਭਾਵਨਾ ਕਰਨੀ ਹੈ। ਚਾਹੇ ਕਿਤੇ ਵੀ ਬਾਣੀ ਲਿਖੀ ਹੋਵੇ, ਉਸ ਦਾ ਨਿਰਾਦਰ ਨਹੀਂ ਕਰਨਾ। ਕਾਰਡਾਂ ਤੇ ਅਖਬਾਰਾਂ ਵਿੱਚ ਬਾਣੀ ਲਿਖਦੇ ਜ਼ਰੂਰ ਹਨ, ਪਰ ਉਸ ਦਾ ਸਤਿਕਾਰ ਨਹੀਂ ਹੁੰਦਾ। ਸੋ ਇਸ ਗੱਲ ਦਾ ਅਸੀਂ ਧਿਆਨ ਰੱਖਣਾ ਹੈ। ਘਰਾਂ ਵਿੱਚ ਪਈਆਂ ਪੋਥੀਆਂ, ਗੁਟਕੇ, ਸ਼ਬਦ ਕਿਤੇ ਘੱਟੇ ਮਿੱਟੀ ਨਾਲ ਤਾਂ ਨਹੀਂ ਭਰੇ ਪਏ, ਇਹ ਅਸੀਂ ਰੈਗੂਲਰ ਚੈੱਕ ਕਰਦੇ ਰਹਿਣਾ ਹੈ। ਕੀ ਉਹਨਾਂ ਵੱਲ ਪੈਰ ਕਰਕੇ ਤਾਂ ਨਹੀਂ ਸੌਂਦੇ, ਇਹ ਵੀ ਅਸੀਂ ਦੇਖਣਾ ਹੈ। ਕੀ ਉਹਨਾਂ ਉੱਪਰ ਸੁੰਦਰ ਰੁਮਾਲੇ ਪਾਏ ਗਏ ਹਨ ਕਿ ਨਹੀਂ, ਇਹ ਵੀ ਧਿਆਨ ਰੱਖਣਾ ਹੈ। ਕੀ ਪੋਥੀਆਂ ਵਿੱਚ ਸਿਉਂਕ ਜਾਂ ਜੀ ਜੰਤੂ ਤਾਂ ਨਹੀਂ ਪੈਦਾ ਹੋ ਗਏ, ਇਹ ਵੀ ਅਸੀਂ ਚੈੱਕ ਕਰਦੇ ਰਹਿਣਾ ਹੈ। ਕੀ ਗੁਰਬਾਣੀ ਦੇ ਸ਼ਬਦ ਜਾਂ ਪੱਤਰੇ ਸਾਡੀਆਂ ਕਿਤਾਬਾਂ ਵਿੱਚ ਤਾਂ ਨਹੀਂ ਰੁਲ ਰਹੇ, ਇਹ ਵੀ ਅਸੀਂ ਦੇਖਣਾ ਹੈ। ਕੀ ਤੁਸੀਂ ਪਾਠ ਕਰਦੇ ਕੰਨ, ਨੱਕ, ਅੱਖਾਂ ਵਿੱਚ ਉਂਗਲ ਤਾਂ ਨਹੀਂ ਫੇਰ ਰਹੇ? ਪਾਠ ਕਰਦੇ ਸਮੇਂ ਮੁੱਛਾਂ ਜਾਂ ਦਾੜ੍ਹੀ ਤੇ ਅਸੀਂ ਹੱਥ ਨਾ ਫੇਰੀਏ, ਇਸ ਦਾ ਵੀ ਧਿਆਨ ਰੱਖਣਾ ਹੈ। ਪਾਠ ਕਰਦੇ ਸਮੇਂ ਪਿੰਡੇ ਤੇ ਖੁਰਕ ਨਹੀਂ ਕਰਨੀ ਚਾਹੀਦੀ। ਕਛਹਿਰੇ ਵਾਲੇ ਤੌਲੀਆਂ ਨਾਲ ਹੱਥ ਤਾਂ ਨਹੀਂ ਸਾਫ਼ ਕੀਤੇ, ਇਹ ਵੀ ਅਸੀਂ ਧਿਆਨ ਰੱਖਣਾ ਹੈ। ਜਾਂ ਕਛਹਿਰੇ ਨੂੰ ਹੱਥ ਤਾਂ ਨਹੀਂ ਲਾ ਰਹੇ।
ਛਿੱਕ ਮਾਰਨ ਲੱਗਿਆਂ ਮੂੰਹ ਪਾਸੇ ਕਰਦੇ ਹੋ ਕਿ ਉੱਥੇ ਹੀ ਛਿੱਕ ਮਾਰ ਰਹੇ ਹੋ, ਇਹ ਵੀ ਧਿਆਨ ਰੱਖਣਾ ਹੈ। ਕੀ ਬਾਣੀ ਪੜ੍ਹਦਿਆਂ ਪੈਰਾਂ ਨੂੰ ਹੱਥ ਤਾਂ ਨਹੀਂ ਲਾ ਰਹੇ, ਇਹ ਵੀ ਅਸੀਂ ਧਿਆਨ ਰੱਖਣਾ ਹੈ। ਗੁਟਕੇ ਪੋਥੀ ਦਾ ਰੁਮਾਲ ਪੈਰਾਂ ਨੂੰ ਜਾਂ ਕਛਹਿਰੇ ਨੂੰ ਤਾਂ ਨਹੀਂ ਲੱਗ ਰਿਹਾ, ਗੁਟਕੇ ਪੋਥੀਆਂ ਦੀ ਥਾਂ ਮੰਜੇ ਤੋਂ ਨੀਵੀਂ ਤਾਂ ਨਹੀਂ। ਇਸ ਲਈ ਸਾਧ ਸੰਗਤ ਜੀ, ਸਾਵਧਾਨ ਰਹੋ, ਹੁਣੇ ਹੀ ਇਹਨਾਂ ਬਚਨਾਂ ਤੇ ਪਹਿਰਾ ਦਿਓ। ਪਾਠ ਕਰਨ ਲੱਗਿਆਂ ਸੁੱਚੇ ਬਸਤਰ ਪਹਿਨੋ, ਆਪਣੇ ਪਾਸ ਸਾਫ਼ ਸੁੱਚਾ ਪਰਨਾ ਰੱਖੋ, ਖੁਰਕ ਆਦਿਕ ਪਰਨੇ ਨਾਲ ਕਰੋ। ਜਦੋਂ ਤੁਸੀਂ ਬਾਣੀ ਪੜ੍ਹੋ ਤਾਂ ਉਸ ਤੋਂ ਪਹਿਲਾਂ ਗੋਡਿਆਂ ਤੇ ਪਰਨਾ ਵਿਛਾ ਲਓ। ਬਾਣੀ ਦੀ ਬੇਅਦਬੀ ਕਰਨ ਵਾਲੇ ਨੂੰ ਕੁਝ ਵੀ ਪ੍ਰਾਪਤ ਨਹੀਂ ਹੁੰਦਾ ਤੇ ਨਾ ਹੀ ਕੋਈ ਫਾਇਦਾ ਹੁੰਦਾ ਹੈ। ਸਭ ਤੋਂ ਪਹਿਲਾਂ ਬਾਣੀ ਦਾ ਸਤਿਕਾਰ ਕਾਇਮ ਕਰੋ। ਕੀ ਤੁਹਾਡੇ ਘਰ, ਪਿੰਡ, ਨਗਰ ਵਿੱਚ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਟਰੰਕ ਜਾਂ ਅਲਮਾਰੀ ਵਿੱਚ ਤਾਂ ਬੰਦ ਨਹੀਂ, ਇਹ ਵੀ ਧਿਆਨ ਰੱਖਣਾ ਹੈ। ਜੇ ਹੈ ਤਾਂ ਜਲਦੀ ਤੋਂ ਜਲਦੀ ਹੋ ਕੇ ਪਲੰਗ ਦੀ ਸੇਵਾ ਤੇ ਰੁਮਾਲਿਆਂ ਦੀ ਸੇਵਾ ਕਰਵਾਓ। ਪ੍ਰਗਟ ਗੁਰਾਂ ਦੀ ਦੇਹ ਦਾ ਸਭ ਤੋਂ ਵੱਧ ਸਤਿਕਾਰ ਕਰੋ, ਤਾਂ ਹੀ ਆਪਣੀ ਸਿੱਖੀ ਹੈ, ਤਾਂ ਹੀ ਅਸੀਂ ਗੁਰੂ ਜੀ ਦੇ ਸਿੱਖ ਹਾਂ। ਜਿਨ੍ਹਾਂ ਨੇ ਅੰਮ੍ਰਿਤ ਛਕਿਆ ਹੈ ਉਹਨਾਂ ਦੇ ਧੰਨ ਭਾਗ ਹਨ, ਪਰ ਜੇ ਰਹਿਤ ਵਿੱਚ ਕਾਇਮ ਹਨ। ਜੇ ਸਾਡਾ ਕਕਾਰ ਵਿਸਰ ਗਿਆ ਹੈ ਤਾਂ ਅਰਦਾਸ ਕਰਕੇ ਧਾਰਨ ਕਰੋ। ਜੇ ਸਾਡੇ ਕੋਲੋਂ ਕੋਈ ਕੁਰਹਿਤ ਹੋ ਗਈ ਹੈ ਤਾਂ ਪੰਜਾਂ ਪਿਆਰਿਆਂ ਤੋਂ ਭੁੱਲ ਬਖਸ਼ਾਓ ਤੇ ਅੱਗੋਂ ਲਈ ਸਾਵਧਾਨ ਰਹੋ। ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕਿਆ ਉਹ ਸਵਾਸ ਸਵਾਸ ਅਰਦਾਸ ਕਰੋ ਕਿ ਹੇ ਸਤਿਗੁਰੂ ਸੱਚੇ ਪਾਤਸ਼ਾਹ ਜੀ, ਸਾਨੂੰ ਅੰਮ੍ਰਿਤ ਦੀ ਦਾਤ ਬਖਸ਼ੋ। ਅੰਮ੍ਰਿਤ ਛਕਣ ਤੋਂ ਪਹਿਲਾਂ ਕਕਾਰ ਪਹਿਨਣੇ ਸਿੱਖੋ, ਪੰਜ ਬਾਣੀਆਂ ਕੰਠ ਕਰੋ, ਰਹਿਰਾਸ ਕੀਰਤਨ ਸੋਹਿਲੇ ਸਮੇਤ ਹਰ ਰੋਜ਼ ਬਾਣੀ ਪੜ੍ਹੋ, ਅਰਦਾਸਾਂ ਕਰਕੇ ਅੰਮ੍ਰਿਤ ਦੀ ਦਾਤ ਪ੍ਰਾਪਤ ਕਰੋ। ਕੇਵਲ ਪੰਜ ਪਿਆਰੇ ਪੰਜ ਬਾਣੀਆਂ ਪੜ੍ਹ ਕੇ ਖੰਡੇ ਬਾਟੇ ਦਾ ਅੰਮ੍ਰਿਤ ਛਕਾਉਂਦੇ ਹਨ, ਹੋਰ ਕਿਸੇ ਇਕੱਲੇ ਦੁਕੱਲੇ ਤੋਂ ਅੰਮ੍ਰਿਤ ਨਹੀਂ ਛਕਣਾ। ਹਰ ਗੁਰਸਿੱਖ ਮਾਈ ਭਾਈ ਨੂੰ ਦਸਾਂ ਸਤਿਗੁਰਾਂ ਦੇ, ਪੰਜਾਂ ਪਿਆਰਿਆਂ ਦੇ, ਚਾਰ ਸਾਹਿਬਜ਼ਾਦਿਆਂ ਦੇ, ਪੰਜਾਂ ਤਖਤਾਂ ਦੇ ਨਾਮ ਕੰਠ ਹੋਣੇ ਜ਼ਰੂਰੀ ਹਨ। ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਇਹ ਸਾਰੇ ਨਾਮ ਲੈਣ ਨਾਲ ਬਲ, ਉੱਦਮ, ਉਤਸ਼ਾਹ ਤੇ ਆਤਮਿਕ ਤੌਰ ਤੇ ਤਰੱਕੀ ਹੁੰਦੀ ਹੈ। ਇਸ਼ਨਾਨ ਸਮੇਂ ਦੇ ਸ਼ਬਦ ਵੀ ਕੰਠ ਕਰਨੇ ਚਾਹੀਦੇ ਹਨ। ਇਸ਼ਨਾਨ ਕਰਨ ਸਮੇਂ ਪੜ੍ਹਨ ਤੋਂ ਇਹਨਾਂ ਦਾ ਭਾਰੀ ਮਹਾਤਮ ਪ੍ਰਾਪਤ ਹੁੰਦਾ ਹੈ। ਇਸ਼ਨਾਨ ਠੰਡੇ ਜਲ ਨਾਲ ਹੀ ਕਰਨਾ ਹੈ। ਜੇ ਸਰੀਰ ਬਹੁਤ ਢਿੱਲਾ ਹੋਵੇ ਤਾਂ ਪਾਣੀ ਗਰਮ ਕਰਕੇ ਇਸ਼ਨਾਨ ਕਰ ਸਕਦੇ ਹਾਂ। ਇਸ਼ਨਾਨ ਤੋਂ ਪਹਿਲਾਂ ਜੰਗਲ ਮੈਦਾਨ ਜਾ ਕੇ ਮਿੱਟੀ ਜਾਂ ਸਾਬਣ ਨਾਲ ਘੱਟੋ ਘੱਟ ਤਿੰਨ ਵਾਰੀ ਕੜੇ ਸਮੇਤ ਹੱਥ ਮਾਂਜੇ। ਘੜੀ ਗੁੱਟ ਤੋਂ ਲਾਹ ਕੇ ਕਿਰਿਆ ਕਰਨੀ ਹੈ। ਛਾਪਾਂ, ਛੱਲੇ, ਸੋਨੇ, ਤਾਂਬੇ ਦੇ ਕੜੇ ਪਾਉਣਾ ਮਨ੍ਹਾ ਹੈ। ਫਿਰ ਦਾਤਨ ਜ਼ਰੂਰ ਬਰ ਜ਼ਰੂਰ ਕਰਨੀ ਹੈ। ਕੰਘਾ ਦੋਨੋਂ ਵਕਤ ਕਰਨਾ ਚਾਹੀਦਾ ਹੈ। ਪਾਗ ਚੁਣੈ ਕਰ ਬਾਂਧਈ, ਦਸਤਾਰ ਚੁਣ ਚੁਣ ਕੇ ਸਜਾਉਣੀ ਚਾਹੀਦੀ ਹੈ। ਦਾਤਣ ਰੋਜ਼ ਕਰਨੀ ਚਾਹੀਦੀ ਹੈ। ਦਾਤਨ ਨੀਤ ਕਰੇ ਨਹਿ ਦੁੱਖ ਪਾਵੈ ਲਾਲ ਜੀ, ਇਹ ਕਲਗੀਧਰ ਜੀ ਦਾ ਹੁਕਮ ਹੈ। ਜੋ ਬਸਤਰ ਜੰਗਲ ਮੈਦਾਨ ਜਾਣ ਵੇਲੇ ਪਾਏ ਹਨ, ਉਹ ਲਾਹ ਕੇ ਇਸ਼ਨਾਨ ਕਰਕੇ ਸੁੱਚੇ ਪਾ ਕੇ ਕੇਸਾਂ ਵਿੱਚ ਕੰਘਾ ਕਰਨਾ ਹੈ। ਸਿਰ ਵਿੱਚੋਂ ਨਿਕਲੇ ਹੋਏ ਕੇਸ ਇੱਕ ਥੈਲੀ ਵਿੱਚ ਪਾਉਣੇ ਚਾਹੀਦੇ ਹਨ। ਇਹਨਾਂ ਨੂੰ ਪੈਰਾਂ ਵਿੱਚ ਨਾ ਰੋਲੋ।
ਅੰਮ੍ਰਿਤਧਾਰੀ ਕਿਰਪਾਨ ਸਿਰ ਤੇ ਬੰਨ੍ਹ ਕੇ ਨਹਾਵੇ, ਕੇਸ਼ੀ ਇਸ਼ਨਾਨ ਵੇਲੇ ਲੱਕ ਨਾਲ ਬੰਨ੍ਹ ਲਵੇ, ਕਿੱਲੀ ਨਾਲ ਨਾ ਟੰਗੇ, ਕਿਉਂਕਿ ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀ। ਫਿਰ ਕੇਸ ਵਾਹੁਣ ਵੇਲੇ ਕੰਘਾ ਵੀ ਪਾਸੇ ਨਹੀਂ ਰੱਖਣਾ। ਕੰਘਾ ਹਾਥੀ ਦੰਦ, ਮਸਾਲੇ ਜਾਂ ਪਲਾਸਟਿਕ ਦਾ ਨਾ ਹੋਵੇ, ਕੰਘਾ ਲੱਕੜ ਦਾ ਹੀ ਹੋਵੇ। ਇਹ ਵੀ ਧਿਆਨ ਰੱਖੇ ਕਿ ਕੰਘੇ ਦਾ ਦੰਦਾ ਭੁਰਿਆ ਨਾ ਹੋਵੇ। ਕਛਹਿਰਾ ਕਦੇ ਵੀ ਦੋਵੇਂ ਪੌਂਚੇ ਇਕੱਠੇ ਨਹੀਂ ਲਾਹੁਣੇ, ਇੱਕ ਗਿੱਲਾ ਲਾਹ ਕੇ ਫਿਰ ਸੁੱਕਾ ਪੌਂਚਾ ਪਾਉਣਾ ਹੈ। ਸਾਡੇ ਪੰਜ ਕਕਾਰ ਹਨ: ਕੰਘਾ, ਕੇਸ, ਕਿਰਪਾਨ, ਕੜਾ ਤੇ ਕਛਹਿਰਾ। ਇਹ ਵੀ ਸਾਨੂੰ ਕੰਠ ਹੋਣੇ ਚਾਹੀਦੇ ਹਨ ਤੇ ਪੰਜਾਂ ਬਾਣੀਆਂ ਦੇ ਨਾਮ ਵੀ ਕੰਠ ਹੋਣੇ ਚਾਹੀਦੇ ਹਨ। ਪੰਜ ਬਾਣੀਆਂ ਹਨ: ਸ਼੍ਰੀ ਜਪਜੀ ਸਾਹਿਬ, ਸ਼੍ਰੀ ਜਾਪ ਸਾਹਿਬ, ਸਵਈਏ ਪਾਤਸ਼ਾਹੀ ਦਸਵੀਂ, ਬੇਨਤੀ ਚੌਪਈ ਤੇ ਸ਼੍ਰੀ ਅਨੰਦ ਸਾਹਿਬ ਪੂਰਾ। ਸਾਡਾ ਮੂਲ ਮੰਤਰ ਹੈ ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਸਾਰੀਆਂ ਸੰਪਰਦਾਵਾਂ ਨਾਨਕ ਹੋਸੀ ਭੀ ਸੱਚ ਤੱਕ ਦੱਸਦੀਆਂ ਹਨ। ਸਾਡਾ ਗੁਰਮੰਤਰ ਹੈ ਵਾਹਿਗੁਰੂ, ਵਾਹਿਗੁਰੂ ਗੁਰਮੰਤਰ ਹੈ ਜਪ ਹਉਮੈ ਖੋਈ। ਸਾਡਾ ਬੀਜ ਮੰਤਰ ਹੈ ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਾਡਾ ਮਾਲਾ ਮੰਤਰ ਹੈ ਸ਼੍ਰੀ ਜਪਜੀ ਸਾਹਿਬ। ਸ਼੍ਰੀ ਸੁਖਮਨੀ ਸਾਹਿਬ ਦੇ ਪਾਠ ਪੜ੍ਹਨ ਤੋਂ ਸਾਡੇ ਚੌਵੀ ਹਜ਼ਾਰ ਸਵਾਸ ਸਫਲੇ ਹੁੰਦੇ ਹਨ। ਆਸਾ ਦੀ ਵਾਰ ਪੜ੍ਹਨ ਨਾਲ ਸਾਡੀਆਂ ਆਸਾਂ ਪੂਰੀਆਂ ਹੁੰਦੀਆਂ ਹਨ। ਸਾਡੇ ਕਰਤੱਵ ਕੀ ਹਨ, ਸਾਨੂੰ ਕੀ ਕਰਨਾ ਚਾਹੀਦਾ ਹੈ, ਇਹ ਸਾਨੂੰ ਆਸਾ ਦੀ ਵਾਰ ਵਿੱਚੋਂ ਪਤਾ ਲੱਗਦਾ ਹੈ। ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਵੇਰੇ ਸ਼ਾਮ ਮੱਥਾ ਜ਼ਰੂਰ ਟੇਕਣਾ ਚਾਹੀਦਾ ਹੈ। ਸੰਗਤ ਵਿੱਚ ਆ ਕੇ ਸੇਵਾ ਜ਼ਰੂਰ ਕਰਨੀ ਚਾਹੀਦੀ ਹੈ, ਚਾਹੇ ਥੋੜ੍ਹੀ ਕਰੇ, ਕਰੇ ਜ਼ਰੂਰ। ਨਾ ਕਿਸੇ ਦਾ ਜੂਠਾ ਖਾਣਾ ਚਾਹੀਦਾ ਹੈ, ਨਾ ਕਿਸੇ ਨੂੰ ਜੂਠਾ ਖਵਾਉਣਾ ਚਾਹੀਦਾ ਹੈ। ਸੀਤ ਪ੍ਰਸਾਦ ਕੇਵਲ ਕੜਾਹ ਪ੍ਰਸਾਦ ਹੀ ਹੈ। ਬੱਚਿਆਂ ਨੂੰ ਗੁੜ੍ਹਤੀ ਆਦਿ ਦੇਣ ਦੀ ਬਜਾਏ ਬਾਟੇ ਵਿੱਚ ਪਤਾਸੇ ਪਾ ਕੇ ਕਿਰਪਾਨ ਫੇਰ ਕੇ ਸ਼੍ਰੀ ਜਪਜੀ ਸਾਹਿਬ ਦਾ ਪਾਠ ਕਰਕੇ ਬੱਚੇ ਨੂੰ ਕਿਰਪਾਨ ਦੀ ਨੋਕ ਨਾਲ ਪੰਜ ਬੂੰਦਾਂ ਪਿਲਾਉਣੀਆਂ ਚਾਹੀਦੀਆਂ ਹਨ, ਬਾਕੀ ਉਸਦੀ ਮਾਤਾ ਨੂੰ ਛਕਣੀਆਂ ਚਾਹੀਦੀਆਂ ਹਨ। ਜਨਮ ਸੰਸਕਾਰ ਇਸ ਤਰ੍ਹਾਂ ਹੀ ਕਰਨਾ ਚਾਹੀਦਾ ਹੈ। ਕਿਸੇ ਦਾ ਜੂਠਾ ਗੁੜ ਜਾਂ ਸ਼ਹਿਦ ਦੇਣ ਦੀ ਲੋੜ ਨਹੀਂ। ਬੱਚਿਆਂ ਨੂੰ ਗੁਰਮੁਖੀ ਅੱਖਰ ਭੁੱਲਦੇ ਜਾ ਰਹੇ ਹਨ, ਇਸ ਲਈ ਬੱਚਿਆਂ ਨੂੰ ਗੁਰਮੁਖੀ ਜ਼ਰੂਰ ਪੜ੍ਹਾਓ ਤੇ ਬਾਣੀ ਕੰਠ ਕਰਾਓ। ਆਨੰਦ ਕਾਰਜ ਗੁਰਮਰਿਆਦਾ ਵਿੱਚ ਰਹਿ ਕੇ ਹੀ ਕਰੋ। ਫਜ਼ੂਲ ਖਰਚੀ, ਗੰਦੇ ਗਾਣੇ ਆਦਿ ਤੇ ਹੋਰ ਕੁਰੀਤੀਆਂ ਨਾ ਕਰੋ। ਕਿਰਤ ਐਸੀ ਕਰਨੀ ਚਾਹੀਦੀ ਹੈ ਜੋ ਗੁਰਮਤਿ ਦੇ ਅਨੁਸਾਰ ਹੋਵੇ। ਗੁਰਸਿੱਖ ਹੋ ਕੇ ਤੰਬਾਕੂ, ਸ਼ਰਾਬ, ਮੀਟ ਤੇ ਬੇਈਮਾਨੀ ਵਾਲਾ ਕਾਰੋਬਾਰ ਨਹੀਂ ਕਰਨਾ ਚਾਹੀਦਾ। ਆਪਣੀ ਕਮਾਈ ਵਿੱਚੋਂ ਦਸਵੰਧ ਜ਼ਰੂਰ ਕੱਢਣਾ ਚਾਹੀਦਾ ਹੈ ਤੇ ਭੁੱਖਿਆਂ ਨੂੰ ਬਸਤਰ ਜ਼ਰੂਰ ਦੇਣੇ ਚਾਹੀਦੇ ਹਨ। ਗੁਰਸਿੱਖ ਦਾ ਇਹ ਫਰਜ਼ ਹੈ ਕਿ ਮਜ਼ਲੂਮ ਦੀ ਰੱਖਿਆ ਕਰੇ ਤੇ ਇੱਜ਼ਤ ਦਾ ਸਾਂਝੀ ਹੋਵੇ। ਘੱਟ ਬੋਲੇ, ਜਿੰਨਾ ਬੋਲੇ ਸੱਚ ਬੋਲੇ ਤੇ ਮਿੱਠਾ ਬੋਲੇ। ਘੱਟ ਸੌਵੇ, ਘੱਟ ਹੀ ਖਾਏ, ਜੋ ਕਿ ਗੁਰਮਤਿ ਦੇ ਅਨੁਸਾਰ ਹੈ। ਘੱਟ ਸੌਣਾ, ਘੱਟ ਖਾਣਾ ਹੀ ਗੁਰਮਤਿ ਹੈ। ਲਿਬਾਸ ਹਮੇਸ਼ਾ ਸਾਦਾ ਰੱਖਣਾ ਹੈ। ਫੈਸ਼ਨ ਪ੍ਰਸਤੀ ਗੁਰਸਿੱਖਾਂ ਦਾ ਕੰਮ ਨਹੀਂ ਹੈ। ਤਾਮਸੀ ਖਾਣਿਆਂ ਦਾ ਸਾਨੂੰ ਤਿਆਗ ਕਰਨਾ ਚਾਹੀਦਾ ਹੈ। ਸਤੋਗੁਣੀ ਭੋਜਨ ਹੀ ਛਕਣਾ ਚਾਹੀਦਾ ਹੈ। ਗੁਰੂ ਘਰ ਵਿੱਚੋਂ ਵੀ ਪ੍ਰਸ਼ਾਦ ਵਜੋਂ ਹੀ ਛਕਣਾ ਹੈ।
ਸਤਿਗੁਰੂ ਦਾ ਭਾਣਾ ਮਿੱਠਾ ਕਰਕੇ ਮੰਨਣਾ ਹੈ। ਜੇ ਕੋਈ ਮਾੜੀ ਘਟਨਾ ਹੋ ਜਾਵੇ ਤਾਂ ਵਾਹਿਗੁਰੂ ਜਾਂ ਸਤਿਗੁਰੂ ਜੀ ਨੂੰ ਨਿੰਦਣਾ ਨਹੀਂ ਹੈ। ਇਹ ਅਰਦਾਸ ਕਰੇ ਕਿ ਸਾਨੂੰ ਭਾਣਾ ਮੰਨਣ ਦੀ ਸਮਰੱਥਾ ਬਖਸ਼ੋ। ਪ੍ਰਸ਼ਾਦਾ ਆਦਿ ਛਕਣ ਤੋਂ ਪਹਿਲਾਂ ਗੁਰਾਂ ਦਾ ਧਿਆਨ ਕਰਨਾ ਚਾਹੀਦਾ ਹੈ। ਮੂਲ ਮੰਤਰ ਦਾ ਪਾਠ ਕਰਕੇ ਪ੍ਰਸ਼ਾਦਾ ਛਕਣਾ ਚਾਹੀਦਾ ਹੈ। ਪ੍ਰਸ਼ਾਦਾ ਛਕ ਕੇ ਫਿਰ ਸ਼ੁਕਰਾਨੇ ਦੀ ਅਰਦਾਸ ਕਰਨੀ ਚਾਹੀਦੀ ਹੈ। ਆਮ ਬਾਜ਼ਾਰ ਦੀਆਂ ਬਣੀਆਂ ਚੀਜ਼ਾਂ ਖਾਣ ਤੋਂ ਸੰਕੋਚ ਕਰਨਾ ਚਾਹੀਦਾ ਹੈ। ਫਲ ਆਦਿ ਵੀ ਧੋ ਕੇ ਛਕਣੇ ਚਾਹੀਦੇ ਹਨ। ਰਸੋਈ ਵਿੱਚ ਜੋੜਾ ਲੈ ਕੇ ਨਹੀਂ ਜਾਣਾ ਚਾਹੀਦਾ। ਜੂਠੇ ਹੱਥਾਂ ਨਾਲ ਚੀਜ਼ ਚੁੱਕਣੀ ਮਨ੍ਹਾ ਹੈ। ਨਾ ਕਿਸੇ ਨੂੰ ਡਰਾਉਣਾ ਹੈ ਤੇ ਨਾ ਕਿਸੇ ਤੋਂ ਡਰਨਾ ਹੈ। ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ। ਸਿੰਘ ਨੂੰ ਜਦੋਂ ਸਿੰਘ ਮਿਲਦਾ ਹੈ ਤਾਂ ਫਤਿਹ ਬੁਲਾਉਣੀ ਚਾਹੀਦੀ ਹੈ ਤੇ ਪਿਆਰ ਨਾਲ ਬਚਨ ਕਰਨੇ ਚਾਹੀਦੇ ਹਨ। ਫਿੱਕਾ ਨਹੀਂ ਬੋਲਣਾ ਚਾਹੀਦਾ ਹੈ। ਜਿੱਥੋਂ ਤੱਕ ਹੋ ਸਕੇ ਹਰ ਪ੍ਰਾਣੀ ਮਾਤਰ ਦਾ ਭਲਾ ਕਰਨਾ ਚਾਹੀਦਾ ਹੈ। ਕਿਸੇ ਦਾ ਬਣਦਾ ਕੰਮ ਵਿਗਾੜਨਾ ਨਹੀਂ ਚਾਹੀਦਾ ਤੇ ਗੰਦੀਆਂ ਗਾਲਾਂ ਕਦੇ ਵੀ ਕੱਢਣੀਆਂ ਨਹੀਂ ਚਾਹੀਦੀਆਂ। ਸਦਾ ਨਿਮਰਤਾ ਨਾਲ ਜਿਉਣਾ ਹੈ। ਵਾਹਿਗੁਰੂ ਤੇ ਭਰੋਸਾ ਰੱਖਣਾ ਚਾਹੀਦਾ ਹੈ। ਸੋ ਸਾਧ ਸੰਗਤ ਜੀ, ਇਹਨਾਂ ਅਸੂਲਾਂ ਨੂੰ ਆਪਣੀ ਜ਼ਿੰਦਗੀ ਵਿੱਚ ਢਾਲ ਕੇ ਆਪਣੇ ਲੋਕ ਸੁਖੀਏ ਤੇ ਪਰਲੋਕ ਸੁਹੇਲੇ ਕਰਨੇ ਚਾਹੀਦੇ ਹਨ। ਬੀੜੀ, ਸਿਗਰਟ, ਨਸਵਾਰ, ਜਰਦਾ, ਜਿਸ ਚੀਜ਼ ਵਿੱਚ ਵੀ ਤੰਬਾਕੂ ਜ਼ਰਾ ਵੀ ਪੈਂਦਾ ਹੋਵੇ, ਉਸ ਦੀ ਵਰਤੋਂ ਹਜ਼ਾਰਾਂ ਕੋਹ ਦੂਰ ਹੈ, ਕਦੇ ਵੀ ਛੋਹਣੀ ਤੱਕ ਨਹੀਂ, ਕਿਉਂਕਿ ਮਹਾਰਾਜ ਜੀ ਨੇ ਇਸ ਨੂੰ ਜਗਤ ਝੂਠ ਕਿਹਾ ਹੈ। ਸਿਰ ਤੋਂ ਲੈ ਕੇ ਪੈਰਾਂ ਤੱਕ ਕਿਸੇ ਵੀ ਥਾਂ ਤੋਂ ਕੇਸਾਂ ਦਾ ਘਸਾਉਣਾ, ਪਟਾਉਣਾ, ਮਨਾਉਣਾ, ਦਵਾਈ ਲਾ ਕੇ ਨਾਸ ਕਰਨਾ ਸਖਤ ਮਨਾ ਹੈ। ਸਰੀਰ ਤੇ ਟੈਟੂ ਵਗੈਰਾ ਕਦੇ ਵੀ ਬਣਾਉਣਾ ਨਹੀਂ ਚਾਹੀਦਾ, ਕਿਉਂਕਿ ਇਸ ਨਾਲ ਰੋਮਾਂ ਦੀ ਬੇਅਦਬੀ ਹੁੰਦੀ ਹੈ। ਕੇਸ ਗੁਰੂ ਦੀ ਮੋਹਰ ਹਨ, ਵੱਧ ਤੋਂ ਵੱਧ ਸਤਿਕਾਰ ਕਰਨਾ ਚਾਹੀਦਾ ਹੈ। ਜੂਠੇ ਮਿੱਠੇ ਹੱਥ ਨਹੀਂ ਲਾਉਣੇ ਚਾਹੀਦੇ। ਕੇਸ਼ੀ ਇਸ਼ਨਾਨ ਕਰਕੇ ਸਾਈਕਲ ਸਕੂਟਰਾਂ ਤੇ ਚੜ੍ਹ ਕੇ ਸਿਰ ਵਿੱਚ ਮਿੱਟੀ ਨਹੀਂ ਪਾਉਣੀ ਚਾਹੀਦੀ। ਕਿਸੇ ਦੇ ਕੇਸ ਪੁੱਟਣੇ ਵੀ ਮਨਾ ਹਨ, ਕਿਉਂਕਿ ਕੇਸ ਗੁਰੂ ਦੀ ਮੋਹਰ ਹਨ। ਕਿਸੇ ਵੀ ਪ੍ਰਕਾਰ ਦਾ ਮੀਟ ਆਂਡਾ ਨਹੀਂ ਵਰਤਣਾ ਚਾਹੀਦਾ। ਝਟਕਾ ਸਿੰਘਾਂ ਨੇ ਤਾਂ ਛਕਿਆ ਸੀ। ਜਦੋਂ ਸ਼੍ਰੀ ਅਨੰਦਪੁਰ ਸਾਹਿਬ ਅੱਠ ਮਹੀਨੇ ਤੱਕ ਘੇਰਾ ਪੈ ਗਿਆ, ਕੁਝ ਖਾਣ ਨੂੰ ਨਾ ਬਚਿਆ, ਉਦੋਂ ਸਿੰਘਾਂ ਨੇ ਛਕਿਆ ਸੀ। ਜ਼ੁਬਾਨ ਦੇ ਸਵਾਦ ਵਾਸਤੇ ਨਹੀਂ ਸੀ ਛਕਿਆ, ਨਹੀਂ ਤਾਂ ਦੇਣਦਾਰ ਹੋਵਾਂਗੇ। ਪਰ ਨਾਰੀ ਕੀ ਸੇਜ ਭੂਲ ਸੁਪਨੇ ਹੂੰ ਨਾ ਜਾਈਹੋ। ਹਰ ਇੱਕ ਵੱਡੀ ਇਸਤਰੀ ਨੂੰ ਮਾਤਾ, ਬਰਾਬਰ ਦੀ ਨੂੰ ਭੈਣ ਤੇ ਛੋਟੀ ਨੂੰ ਧੀ ਜਾਣਨਾ ਹੈ। ਬੀਬੀਆਂ ਨੇ ਵੱਡਿਆਂ ਨੂੰ ਪਿਤਾ, ਬਰਾਬਰ ਦਿਆਂ ਨੂੰ ਭਰਾ ਤੇ ਛੋਟਿਆਂ ਨੂੰ ਪੁੱਤਰ ਜਾਣਨਾ ਹੈ। ਪੰਚਮ ਪਿਤਾ ਨੇ ਇੱਥੋਂ ਤੱਕ ਬਚਨ ਕੀਤਾ ਹੈ, ਪਰ ਤ੍ਰੈ ਰੂਪ ਨਾ ਪੇਖੈ ਨੇਤਰ, ਬਗਾਨੀ ਇਸਤਰੀ ਦਾ ਰੂਪ ਦੇਖਣਾ ਤੱਕ ਨਹੀਂ। ਕਈ ਸੰਗਤ ਵਿੱਚ ਵੀ ਅੱਖਾਂ ਤੇ ਕਾਬੂ ਨਹੀਂ ਰੱਖਦੇ, ਬਾਰ-ਬਾਰ ਰੂਪਾਂ ਨੂੰ ਦੇਖਦੇ ਹਨ। ਰੂਪੀ ਭੁੱਖ ਨਾ ਉਤਰੈ ਜਾਂ ਦੇਖਾ ਤਾ ਭੁੱਖ, ਅਥਵਾ ਅੱਖੀਂ ਵੇਖ ਨਾ ਰੱਜੀਆਂ ਬਹੁ ਰੰਗ ਤਮਾਸੇ। ਸੋ ਸਾਧ ਸੰਗਤ ਜੀ, ਇਹਨਾਂ ਕੁਰਹਿਤਾਂ ਤੋਂ ਸਦਾ ਬਚ ਕੇ ਰਹਿਣਾ ਹੈ, ਤਾਂਹੀਓ ਅਸੀਂ ਸਤਿਗੁਰੂ ਜੀ ਤੋਂ ਜੋ ਮੰਗਾਂਗੇ ਉਹ ਪ੍ਰਾਪਤ ਹੋਏਗਾ। ਇਹ ਬਚਨ ਪੂਰਨ ਬ੍ਰਹਮ ਗਿਆਨੀ, ਪਰਉਪਕਾਰ ਸਮਬਿਰਤੀ ਸਮਦ੍ਰਿਸ਼ਟੀ ਮਹਾਂਪੁਰਖ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਦੇ ਹਨ। ਸੋ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਦਾਸ ਨੂੰ ਆਗਿਆ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।